ਆ ਮੇਰੇ ਮਗਰਲੇ ਪਾਸੇ ਆ ਜਾਣ ਸਾਰੀ ਜ਼ਿਲ੍ਹਾ ਟੀਮ ਤੇ ਬਲਾਕ ਦੇ ਆਗੂ।
ਆ ਫੜਾ ਬਣੀ ਆ ਬਣੀ।
ਜ਼ਿਲ੍ਹਾ ਟੀਮ ਤੇ ਬਲਾਕ ਦੇ। ਹੁਣ ਆਪਣੇ ਕੋਲ ਤਹਿਸੀਲਦਾਰ ਸਾਹਿਬ ਆ ਗਏ, ਆਪਾਂ ਮੰਗ ਪੱਤਰ ਦੇਣ ਲੱਗੇ ਆ। ਆਓ ਜੀ ਤਹਿਸੀਲਦਾਰ। ਹੋ ਗਈ? ਆ ਜਾਓ ਯਕੀਨ ਦਾ। ਨਹੀਂ, ਯਕੀਨ ਦਾ।
ਸੱਚ ਮੈਂ ਵਿੱਚ ਕਰ ਪੜੀ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਤੁਹਾਡੀ ਯੂਨੀਅਨ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ, ਅਸੀਂ ਡੀਸੀ, ਡਿਪਟੀ ਕਮਿਸ਼ਨਰ ਮਾਨਸਾ ਰਾਹੀਂ ਸੀਐਮ ਸਾਹਿਬ ਨੂੰ ਇਹ ਤੁਹਾਡੀਆਂ ਮੰਗਾਂ ਸੰਬੰਧੀ ਭੇਜ ਦਾਂਗੇ। ਧੰਨਵਾਦ।
ਇਹ ਸੀ ਆਪਣੇ ਇਲਾਕੇ ਦੇ ਤਹਿਸੀਲਦਾਰ ਸਾਹਿਬ, ਜਿਨ੍ਹਾਂ ਨੇ ਆਪਾਂ ਨੂੰ ਯਕੀਨ ਦਿਵਾਇਆ ਵੀ ਤੁਹਾਡਾ ਜਿਹੜਾ ਮੰਗ ਪੱਤਰ ਆ ਮਾਨਯੋਗ ਚੀਫ ਮਿਨਿਸਟਰ ਨੂੰ ਭੇਜ ਦਿਆਂਗੇ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਹਾਂ। ਹੁਣ ਦੋ ਚਾਰ ਨਾਅਰੇ ਲਾਓ ਤੇ ਨਾਅਰਿਆਂ ਤੋਂ ਬਾਅਦ ਆਪਾਂ ਛੁੱਟੀ ਕਰਨੀ ਆ। ਤੇ ਜਿਹੜਾ ਸਮਾਨ ਆ ਉਹ ਆਪਾਂ ਆਪਣਾ ਜਿਵੇਂ ਜਿਵੇਂ ਆਇਆ ਉਵੇਂ ਉਵੇਂ ਸਾਂਭ ਕੇ ਲਿਜਾਣਾ ਹੈ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਉੱਥੇ ਆਪਣਾ ਕਿਸਾਨ ਜਿਹੜਾ ਹੈ ਇੱਕ ਫਸਿਆ ਹੋਇਆ ਮੰਡੀ ਦੇ ਵਿੱਚ, 4 ਦਿਨ ਹੋ ਗਏ ਤੇ ਝੋਨਾ ਨਹੀਂ, ਉਹ ਝੋਨਾ ਅੱਜ ਵਿਕਾਉਣਾ ਹੈ। ਤੇ ਸੀਆਈਡੀ ਨੂੰ ਵੀ ਮੇਰੀ ਬੇਨਤੀ ਆ ਵੀ ਸਾਡੇ ਕਿਸਾਨ ਮੰਡੀ ਦੇ ਵਿੱਚ ਫਸੇ ਆ, ਝੋਨੇ ਤੇ ਉੱਥੇ ਸਾਡੀ ਅੱਜ ਟਾਈ ਪੈਣੀ ਆ ਤੇ ਉਹ ਵਿਖਾ ਕੇ ਜਾਣਾ ਹੈ। ਦੁਕਾਨ ਨੰਬਰ 39 ਆ ਜੇ ਜਿਹਨੇ ਨੇ ਮੇਰੇ ਨਾਲ ਜਾਣਾ, ਦੁਕਾਨ ਨੰਬਰ 39 ਉੱਥੇ ਆ ਫੱਤੇ ਦਾ ਕਿਸਾਨ ਆ। ਨਾਅਰੇ ਲਾ ਲਓ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।